ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਰਪ੍ਰੀਤ ਕੌਰ Bhaina Da Boutique ਤੋਂ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਵਾਲੀ ਕਲੈਕਸ਼ਨ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਜਿੰਨੇ ਵੀ ਤੁਹਾਡੇ ਨਾਲ ਆਪਾਂ ਸੂਟ ਜਿਹੜੇ ਸ਼ੇਅਰ ਕਰਾਂਗੇ, ਸਾਰੇ ਹੀ ਵਿੰਟਰ ਸਟੱਫ ਦੇ ਉੱਪਰ ਰਹਿਣਗੇ। ਆਪਾਂ ਫੈਬਰਿਕ ਬਾਰੇ ਪ੍ਰੋਪਰ ਵੀਡੀਓ 'ਚ ਦੱਸਦੇ ਹਾਂ, ਪ੍ਰਿੰਟ ਆਪਾਂ ਤੁਹਾਨੂੰ ਸਾਰੇ ਸ਼ੋਅ ਕਰ ਦਿੰਦੇ ਹਾਂ। ਇਸ ਤੋਂ ਇਲਾਵਾ ਵੀ ਜੇ ਕੋਈ ਤੁਹਾਡਾ ਸਵਾਲ ਰਹਿ ਜਾਂਦਾ, ਪਲੀਜ਼ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਔਰ ਇੱਕ ਸਾਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭੈਣੋ, ਸਵੇਰੇ 10:30 ਵਜੇ ਤੋਂ ਲੈ ਕੇ ਤੁਸੀਂ ਰਾਤ ਦੇ ਟਾਈਮ ਤੱਕ 11-12 ਤੱਕ ਕਾਲ ਕਰ ਸਕਦੇ ਹੋ, ਠੀਕ ਹੈ ਜੀ। ਵੈਸੇ ਮਾਰਨਿੰਗ ਟਾਈਮ ਕਾਲ ਅਟੈਂਡ ਕਰਨੀ ਬਹੁਤ ਜ਼ਿਆਦਾ ਟਫ ਹੁੰਦੀ ਹੈ, ਬਟ ਫਿਰ ਵੀ ਤੁਹਾਨੂੰ ਕੋਈ ਕੰਮ ਜ਼ਿਆਦਾ ਜ਼ਰੂਰੀ ਹੁੰਦਾ ਤਾਂ ਪਲੀਜ਼ 10:30 ਤੋਂ ਬਾਅਦ ਹੀ ਕਾਲ ਕਰਿਆ ਕਰੋ। ਕਈ ਵਾਰ ਇਦਾਂ ਹੁੰਦਾ ਹੈ ਕਿਉਂਕਿ ਰਾਤ ਨੂੰ ਸਾਨੂੰ 2-2:30 ਵੱਜ ਜਾਂਦੇ ਆ ਕੰਮ ਕਰਦਿਆਂ ਨੂੰ ਤੇ ਸਵੇਰੇ ਥੋੜਾ ਲੇਟ ਉੱਠੀਦਾ, ਇਸ ਕਰਕੇ ਮਾਰਨਿੰਗ ਦੇ 6 ਵਜੇ ਸਾਨੂੰ ਜਿਹੜੀਆਂ ਫੋਨ ਕਾਲ ਆਉਣੀਆਂ ਸ਼ੁਰੂ ਹੋ ਜਾਂਦੀਆਂ, ਠੀਕ ਹੈ ਭੈਣੋ। ਪਲੀਜ਼ ਮਾਈਂਡ ਨਾ ਕਰਨਾ, ਥੋੜਾ ਜਿਹਾ ਮੈਨੂੰ ਅੰਡਰਸਟੈਂਡ ਕਰਿਓ, ਠੀਕ ਹੈ ਜੀ। ਤੇ ਲਓ ਜੀ, ਜਿੰਨੇ ਵੀ ਸੂਟ ਤੁਹਾਨੂੰ ਦਿਖਾਵਾਂਗੇ, ਸਭ ਦੇ ਪ੍ਰਾਈਸ ਆਪਾਂ ਸ਼ੋਅ ਕਰਾਂਗੇ, ਠੀਕ ਹੈ ਜੀ। ਅੱਜ ਵਾਲੇ ਜਿੰਨੇ ਵੀ ਸੂਟ ਰਹਿਣਗੇ, ਵਿਦਆਊਟ ਦੁਪੱਟਾ ਰਹਿਣਗੇ। ਮੈਂ ਹਰੇਕ ਵੀਡੀਓ 'ਚ ਕਹਿੰਦੀ ਹੁੰਦੀ ਹਾਂ, ਬਟ ਪਤਾ ਨਹੀਂ ਭੈਣਾਂ ਕਿਸ ਹਿਸਾਬ ਨਾਲ ਵੀਡੀਓ ਦੇਖਦੀਆਂ ਨੇ। ਕਈ ਭੈਣਾਂ ਦੇ ਮੈਸੇਜ ਹੁੰਦੇ ਨੇ, ਇਹ ਜਿਹੜਾ ਸੂਟ ਤੁਸੀਂ ਦਿਖਾ ਰਹੇ ਹੋ, ਉਹਦੇ ਨਾਲ ਦੁਪੱਟਾ ਮਿਲੇਗਾ? ਜਦੋਂ ਤੁਹਾਨੂੰ ਆਪਾਂ ਸੂਟ ਦੁਪੱਟੇ ਨਾਲ ਦਿਖਾ ਰਹੇ ਹਾਂ ਤਾਂ ਤੁਹਾਨੂੰ ਸੂਟ ਦੇ ਦੁਪੱਟੇ ਦੇ ਨਾਲ ਹੀ ਪ੍ਰਾਈਸ ਸ਼ੋਅ ਕਰਾਂਗੇ, ਠੀਕ ਹੈ ਜੀ। ਅਗਰ ਤੁਹਾਨੂੰ ਸੂਟ ਆਪਾਂ ਸਟਿਚਿੰਗ ਕਰਕੇ ਦਿਖਾ ਰਹੇ ਹਾਂ ਤਾਂ ਤੁਹਾਨੂੰ ਪ੍ਰਾਈਸ ਆਪਾਂ ਵਿਦਨ ਸਟਿਚਿੰਗ ਦੱਸਾਂਗੇ, ਠੀਕ ਹੈ ਜੀ। ਅਗਰ ਵਿਦਆਊਟ ਦੁਪੱਟਾ ਦਿਖਾ ਰਹੇ ਹਾਂ ਤਾਂ ਵਿਦਆਊਟ ਦੁਪੱਟਾ ਸਟਿਚਿੰਗ ਤੁਹਾਨੂੰ ਪ੍ਰਾਈਸ ਦੱਸਾਂਗੇ, ਸੌਰੀ, ਸੂਟ ਦਾ, ਠੀਕ ਹੈ ਜੀ। ਤਾਂ ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਜਲਦਬਾਜ਼ੀ ਨਾ ਕਰਿਆ ਕਰੋ, ਠੀਕ ਹੈ। ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ। ਪ੍ਰਿੰਟ ਤੁਸੀਂ ਚੈੱਕ ਕਰੀ ਜਾਓ, ਬਹੁਤ ਪਿਆਰੇ ਪਿਆਰੇ ਪ੍ਰਿੰਟ ਰਹਿਣਗੇ। ਐਂਡ ਇਹਦੇ ਵਿੱਚ ਇਦਾਂ ਨਹੀਂ ਹੈਗਾ ਕਿ ਇਹ ਥੋੜੀ ਓਲਡ ਏਜ ਵਾਲੀਆਂ ਭੈਣਾਂ ਬਣਾ ਸਕਦੀਆਂ ਜਾਂ ਜ਼ਿਆਦਾ ਯੰਗ ਏਜ ਵਾਲੀਆਂ ਭੈਣਾਂ ਬਣਾ ਸਕਦੀਆਂ, ਕੋਈ ਏਜ ਮੈਟਰ ਨਹੀਂ ਕਰਦੀ ਹੈਗੀ, ਠੀਕ ਹੈ ਜੀ। ਕਿਉਂਕਿ ਪ੍ਰਿੰਟ ਇਹ ਬਹੁਤ ਹੀ ਜ਼ਿਆਦਾ ਸੋਹਣੇ ਨੇ, ਨਾ ਲਾਈਟ ਨੇ ਨਾ ਡਾਰਕ ਨੇ, ਠੀਕ ਹੈ। ਲਓ ਜੀ, ਫਸਟ ਪ੍ਰਿੰਟ ਇਹ ਵਾਲਾ ਰਹੇਗਾ ਤੇ ਇਸ ਤਰੀਕੇ ਨਾਲ ਇਸ ਦੀ ਬਾਟਮ ਰਹੇਗੀ। ਚੈੱਕ ਕਰੀ ਜਾਓ, ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਜਿਹੜਾ ਕਰ ਸਕਦੇ ਹੋ। ਬਹੁਤ ਸੌਫਟ ਪਸ਼ਮੀਨਾ ਰਹੇਗਾ, ਜਿੱਦਾਂ ਆਪਾਂ ਕਹਿੰਦੇ ਕਿ ਸਪਨ, ਕਾਫੀ ਲੰਬੇ ਸਮੇਂ ਤੋਂ ਭੈਣਾਂ ਸਾਡੇ ਕੋਲ ਸਪਨ ਮੰਗਦੀਆਂ ਸੀ, ਬਿਲਕੁਲ ਸਪਨ ਦੀ ਤਰ੍ਹਾਂ ਹੀ ਬਹੁਤ ਹੀ ਜ਼ਿਆਦਾ ਸੌਫਟ। ਕਿਉਂਕਿ ਅੱਜ ਦਾ ਇਦਾਂ ਦਾ ਟਾਈਮ ਹੋ ਗਿਆ ਕਿ ਹਰੇਕ ਹੀ ਭੈਣਾਂ ਸਾਨੂੰ ਮੈਸੇਜ ਆਉਂਦਾ ਕਿ ਅਮਨ, ਜਿਹੜਾ ਪਸ਼ਮੀਨਾ ਉਹ ਹੈਵੀ weight ਨਾ ਹੋਵੇ। ਬਿਲਕੁਲ ਵੀ ਨਹੀਂ ਜੀ। ਅੱਜ ਦਾ ਜਿਹੜਾ ਟਾਈਮ ਦੇ ਜਿਹੜਾ ਹੁਣ ਫੈਬਰਿਕ ਆ ਰਹੇ ਨੇ ਬਹੁਤ ਜ਼ਿਆਦਾ ਲਾਈਟ weight, ਜਿਵੇਂ ਸਾਡੀ ਚੁਆਇਸ ਵੱਧਦੀ ਜਾ ਰਹੀ, ਉਸੇ ਅਕੋਰਡਿੰਗ ਜਿਹੜੇ ਪ੍ਰਿੰਟ ਨੇ ਜਾਂ ਫੈਬਰਿਕ ਨੇ ਉਹ ਆ ਰਹੇ ਨੇ, ਠੀਕ ਹੈ। ਦਾਸ ਬ੍ਰਾਂਡ ਦਾ ਫੈਬਰਿਕ ਰਹੇਗਾ, 2.5 ਮੀਟਰ ਦੀ ਤੁਹਾਨੂੰ ਸ਼ਰਟ ਮਿਲੇਗੀ ਐਂਡ 2.5 the he bottom ਮਿਲੇਗੀ। ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਸਾਨੂੰ ਮੈਸੇਜ ਜਿਹੜਾ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕਲਰ ਸ਼ੇਡ ਹੈ ਜੀ ਇਹ ਵਾਲਾ। ਲਾਈਟ ਡਾਰਕ ਦਾ ਤੁਸੀਂ ਕੰਟਰਾਸਟ ਕਰ ਸਕਦੇ ਹੋ, ਜਿਹੜੇ ਡਾਰਕ ਕਲਰ ਦੀ ਲੈਸ ਤੁਸੀਂ ਐਡ ਕਰ ਸਕਦੇ ਹੋ ਵਿੱਚ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ। ਕਿਉਂਕਿ ਜਿਹੜਾ ਸਟੱਫ ਜਦੋਂ ਜ਼ਿਆਦਾ ਹੈਵੀ ਹੋਵੇ, ਜ਼ਿਆਦਾ ਮੋਟਾ ਹੋਵੇ, ਤਾਂ ਉਹਦੇ ਵਿੱਚ ਫਿਟਿੰਗ ਜਿਹੜੀ ਅੱਛੀ ਨਹੀਂ ਬਣਦੀ। ਜਦੋਂ ਸਟੱਫ ਥੋੜਾ ਲਾਈਟ weight ਹੋਵੇ, ਸੌਫਟ ਹੋਵੇ, ਉਹਦੀ ਫਿਟਿੰਗ ਜਿਹੜੀ ਬਹੁਤ ਪਿਆਰੀ ਬਣਦੀ ਹੈ। ਇਸੇ ਤਰ੍ਹਾਂ ਦਾ ਇਹ ਵਾਲਾ ਫੈਬਰਿਕ ਹੈ, ਫਿਟਿੰਗ ਵੀ ਤੁਹਾਡੀ ਬਹੁਤ ਅੱਛੀ ਬਣੇਗੀ, ਨਾ ਹੀ ਤੁਸੀਂ ਇਹਦੇ ਵਿੱਚ ਮੋਟੇ ਲੱਗੋਗੇ, ਕਿਉਂਕਿ ਪ੍ਰਿੰਟ ਜਿਹੜੇ ਨੇ ਬਹੁਤ ਹੀ ਪਿਆਰੇ ਨੇ, ਠੀਕ ਹੈ। ਲਓ ਜੀ, ਚੈੱਕ ਕਰ ਲਓ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਐਂਡ ਫੈਬਰਿਕ ਤੁਹਾਨੂੰ ਮੈਂ ਦੱਸ ਦਿੱਤਾ ਕਿ ਵਿੰਟਰ ਵਾਲਾ ਸਟੱਫ ਰਹੇਗਾ, ਪਸ਼ਮੀਨੇ ਦਾ ਫੈਬਰਿਕ ਰਹੇਗਾ, ਠੀਕ ਹੈ ਜੀ। ਸੌਫਟ ਵਾਲਾ ਪਸ਼ਮੀਨਾ ਐਂਡ ਦਾਸ ਬ੍ਰਾਂਡ ਦਾ ਰਹੇਗਾ।
ਲਓ ਜੀ, ਪ੍ਰਿੰਟ ਚੈੱਕ ਕਰੀ ਜਾਓ। ਇਸ ਤਰ੍ਹਾਂ ਬਾਟਮ ਰਹੇਗੀ। ਸਾਰੀਆਂ ਬਾਟਮ ਜਿਹੜੀਆਂ ਤੁਹਾਨੂੰ ਪ੍ਰਿੰਟ ਮਿਲਣਗੀਆਂ, ਹਲਕੀ ਹਲਕੀ ਬੂਟੀ ਵਿੱਚ ਤੁਹਾਨੂੰ ਦਿਖ ਰਹੀ ਹੋਣੀ, ਬਹੁਤ ਹੀ ਪਿਆਰੀ ਜਿਹੜੀ ਲੱਗ ਰਹੀ ਹੈ। ਲਓ ਜੀ, ਕਲਰ ਸਾਰੇ ਹੀ ਇੱਕ ਤੋਂ ਇੱਕ ਆਏ ਹੋਏ ਨੇ। ਕੋਈ ਵੀ ਕਲਰ ਇਦਾਂ ਦਾ ਨਹੀਂ ਹੈਗਾ ਜਿਹੜਾ ਤੁਸੀਂ ਕਹੋ ਵੀ ਸਾਡੇ ਕੋਲ ਇਹ ਵਾਲਾ ਕਲਰ ਹੈਗਾ, ਹਨਾ? ਕਿਉਂਕਿ ਅਸੀਂ ਸਾਰੀ ਕਲੈਕਸ਼ਨ ਇਦਾਂ ਦੀ ਲੈ ਕੇ ਆਉਂਦੇ ਆ ਵੀ ਸਾਨੂੰ ਪਤਾ ਹੁੰਦਾ ਕਿ ਅਸੀਂ ਇਸ ਕਲੈਕਸ਼ਨ ਦੇ ਵਿੱਚ ਇਹ ਵਾਲੇ ਕਲਰ ਦਿਖਾ ਚੁੱਕੇ ਹਾਂ, ਇਹ ਵਾਲੇ ਪ੍ਰਿੰਟ ਦਿਖਾਏ ਹੋਏ ਨੇ, ਤੇ ਆਪਾਂ ਦੁਬਾਰਾ ਉਹ ਚੀਜ਼ ਨਾ ਰਿਪੀਟ ਕਰੀਏ। ਪਰ ਦੁਬਾਰਾ ਸਾਨੂੰ ਰਿਪੀਟ ਕਰਨੀ ਪੈਂਦੀ ਹੈ ਕਿਉਂਕਿ ਸਾਡੀ ਕਲੈਕਸ਼ਨ ਹੀ ਇੰਨੀ ਕੁ ਜ਼ਿਆਦਾ ਸੋਹਣੀ ਹੁੰਦੀ, ਸਾਨੂੰ ਭੈਣਾਂ ਦੇ ਮੈਸੇਜ ਜਿਹੜੇ ਨੇ ਉਹ ਲਗਾਤਾਰ ਆਉਂਦੇ ਰਹਿੰਦੇ ਨੇ ਕਿ ਅਮਨ, ਇਹ ਵਾਲੇ ਪ੍ਰਿੰਟ ਦੁਬਾਰਾ ਮੰਗਵਾ ਕੇ ਦਿਓ। ਤੇ ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ। ਕਲਰ ਪ੍ਰਿੰਟ ਤੁਹਾਡੀ ਚੁਆਇਸ ਦੇ ਰਹਿਣਗੇ, ਠੀਕ ਹੈ ਜੀ। ਤੁਸੀਂ ਕੋਈ ਵੀ ਕਲਰ ਪ੍ਰਿੰਟ ਇਹਨਾਂ ਚੋਂ ਪਸੰਦ ਕਰਕੇ ਤੁਸੀਂ ਆਪਣੇ ਲਈ ਸੂਟ ਜਿਹੜੇ ਬੁੱਕ ਕਰ ਸਕਦੇ ਹੋ। ਇਹ ਵੀ ਸ਼ੇਡ ਬਹੁਤ ਸੋਹਣੀ ਹੈ। ਜਿਵੇਂ ਜਿਵੇਂ ਮੌਸਮ ਅੱਗੇ ਅੱਗੇ ਠੰਡ ਹੋਈ ਜਾ ਰਹੀ, ਉਹਦੇ ਅਕੋਰਡਿੰਗ ਜਿਹੜਾ ਫੈਬਰਿਕ ਐਂਡ ਉਹਦੇ ਅਕੋਰਡਿੰਗ ਹੀ ਕਲਰ ਜਿਹੜੇ ਨੇ ਆ ਰਹੇ ਨੇ। ਦਾਸ ਬ੍ਰਾਂਡ ਰਹੇਗਾ, 2.5 ਮੀਟਰ ਦੀ ਬਾਟਮ ਰਹੇਗੀ ਐਂਡ 2.5 the he shirt ਰਹੇਗੀ। ਵਿਦਆਊਟ ਦੁਪੱਟਾ ਰਹਿਣਗੇ, ਠੀਕ ਹੈ ਜੀ। ਸਕਰੀਨ ਦੇ ਉੱਪਰ ਜਿਹੜਾ ਪ੍ਰਾਈਸ ਸ਼ੋ ਹੋ ਰਿਹਾ, ਵਿਦਆਊਟ ਦੁਪੱਟਾ ਹੋ ਰਿਹਾ। ਤੁਸੀਂ ਅਗਰ ਸਟਿਚਿੰਗ ਕਰਾਉਣਾ ਚਾਹੁੰਦੇ, ਸਾਡੇ ਤੋਂ ਸਟਿਚਿੰਗ ਵੀ ਕਰਵਾ ਸਕਦੇ ਹੋ ਐਂਡ ਵਿਦਆਊਟ ਸਟਿਚਿੰਗ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰੇ ਪਿਆਰੇ ਸ਼ੇਡ ਜਿਹੜੇ ਆਏ ਹੋਏ ਨੇ। ਦੇਖੋ, ਕਲਰ ਚੈੱਕ ਕਰੋ, ਬਹੁਤ ਸੋਹਣਾ, ਬਿਲਕੁਲ ਨਿਊ ਕਲਰ ਹੈ, ਬੜਾ ਹੀ ਪਿਆਰਾ ਜਿਹਾ ਕਲਰ। ਐਂਡ ਜਿਹੜੀ ਮੈਚਿੰਗ ਬਾਟਮ ਆਈ, ਉਹ ਵੀ ਬਹੁਤ ਹੀ ਜ਼ਿਆਦਾ ਸੋਹਣੀ ਆਈ ਹੋਈ ਹੈ ਜੀ ਨਾਲ। ਇਸ ਤਰੀਕੇ ਨਾਲ ਸਭ ਦੀ ਬਾਟਮ ਜਿਹੜੀ ਇਸੇ ਤਰੀਕੇ ਨਾਲ ਹੀ ਰਹੇਗੀ, ਤੁਸੀਂ ਦੇਖ ਸਕਦੇ ਹੋ ਪ੍ਰਿੰਟਰ ਵਾਲੀ। ਐਂਡ ਬਹੁਤ ਪਿਆਰੇ ਸੂਟ ਬਣਦੇ ਨੇ। ਮੈਂ ਖੁਦ ਵੀ ਸਟਿਚ ਕੀਤੇ ਹੋਏ ਨੇ। ਬਹੁਤ ਜ਼ਿਆਦਾ ਲਾਈਟ weight and fitting ਜਿਹੜੀ ਬਹੁਤ ਪਿਆਰੀ ਆਉਂਦੀ ਹੈ, ਠੀਕ ਹੈ ਜੀ। ਸੌਫਟ ਪਸ਼ਮੀਨਾ ਰਹੇਗਾ, ਤੁਸੀਂ ਆਰਾਮ ਨਾਲ ਸਰਦੀ ਵਿੱਚ ਪਾ ਸਕਦੇ ਹੋ। ਲਓ ਜੀ, ਇਹ ਵੀ ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹ ਵੀ ਪ੍ਰਿੰਟ we and colour ਵੀ, ਦੋਨੋਂ ਹੀ ਚੀਜ਼ਾਂ ਬਹੁਤ ਪਿਆਰੀਆਂ ਨੇ। ਕਈ ਵਾਰ ਇਦਾਂ ਹੁੰਦਾ ਨਾ ਕਿ ਕਲਰ ਬੜੇ ਅੱਛੇ ਹੁੰਦੇ ਨੇ ਬਟ ਆਪਾਂ ਨੂੰ ਪ੍ਰਿੰਟ ਪਸੰਦ ਨਹੀਂ ਆਉਂਦੇ, ਬਟ ਇਹਦੇ ਵਿੱਚ ਦੋਨੇ ਹੀ ਚੀਜ਼ਾਂ ਨੇ, ਕਲਰ ਵੀ ਅੱਛੇ ਨੇ ਐਂਡ ਪ੍ਰਿੰਟ ਵੀ ਬਹੁਤ ਪਿਆਰੇ ਨੇ। ਔਰ ਹਰੇਕ ਏਜ ਦੀਆਂ ਭੈਣਾਂ ਇਹ ਸੂਟ ਜਿਹੜੇ ਆਪਣੇ ਰੈਡੀ ਕਰਵਾ ਸਕਦੀਆਂ ਨੇ। ਅਗਰ ਤੁਸੀਂ ਇਸ ਨੂੰ ਜ਼ਿਆਦਾ ਸਟਾਈਲਿਸ਼ ਬਣਾਉਣਾ ਚਾਹੁੰਦੇ, ਤੁਸੀਂ ਬਾਟਮ ਤੇ ਵਰਕ ਵਗੈਰਾ ਕਰਵਾ ਸਕਦੇ ਹੋ। ਅਦਰਵਾਈਜ਼ ਮੈਂ ਤੁਹਾਨੂੰ ਇਹੀ ਕਹੂੰਗੀ, ਕਿਉਂਕਿ ਇਹਦੀ ਬਾਟਮ ਜਿਹੜੀ ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਇਹਦੇ ਉੱਪਰ ਹੋਈ ਹੋਈ, ਤੁਹਾਨੂੰ ਵਰਕ ਵਗੈਰਾ ਦੀ ਵੀ ਨੀਡ ਨਹੀਂ ਹੈਗੀ। ਅੱਛੀ ਸਟਿਚਿੰਗ ਕਰਾਓ, ਬਹੁਤ ਪਿਆਰੇ ਸੂਟ ਜਿਹੜੇ ਤੁਹਾਡੇ ਰੈਡੀ ਹੋਣਗੇ। ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਿਓ ਪਲੀਜ਼। ਔਰ ਇੱਕ ਗੱਲ ਹੋਰ ਭੈਣੋ, ਬਿਨਾਂ ਪੇਮੈਂਟ ਤੋਂ ਕਿਸੇ ਦਾ ਕੋਈ ਸੂਟ ਹੋਲਡ ਨਹੀਂ ਹੋਏਗਾ। ਪਲੀਜ਼ ਰਿਕੁਐਸਟ ਹੈ, ਪਲੀਜ਼ ਸਾਨੂੰ ਅੰਡਰਸਟੈਂਡ ਕਰਿਓ, ਕਿਉਂਕਿ ਇੱਕ ਤਾਂ ਇੰਨਾ ਟਾਈਮ ਸਾਡੇ ਪ੍ਰਿੰਟ ਸੂਟ ਰੁਕਦੇ ਹੀ ਨਹੀਂ ਹੈਗੇ।
ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਕਾਫੀ ਭੈਣਾਂ ਨੂੰ ਸਾਨੂੰ ਮੈਸੇਜ ਕਰਨੇ ਪੈਂਦੇ ਵੀ ਇਹ ਦੁਬਾਰਾ ਨਹੀਂ ਮਿਲ ਸਕਦੇ, ਪਰ ਅਗਰ ਮਿਲਦੇ ਵੀ ਨੇ ਤਾਂ ਟਾਈਮ ਲੈਣਾ ਪੈਂਦਾ ਸਾਨੂੰ, ਘੱਟੋ ਘੱਟ 15 ਤੋਂ 20 ਦਿਨ ਸਾਨੂੰ ਜਿਹੜੇ ਆਰਡਰ ਨੂੰ ਸਾਨੂੰ ਮੰਗਵਾਉਣ ਨੂੰ ਲੱਗ ਜਾਂਦੇ ਨੇ। ਲਓ ਜੀ, ਇਹ ਵੀ ਕਲਰ ਪ੍ਰਿੰਟ ਚੈੱਕ ਕਰੋ, ਇਹ ਥੋੜਾ ਡਿਫਰੈਂਟ ਪ੍ਰਿੰਟ ਰਹੇਗਾ, ਠੀਕ ਹੈ ਜੀ। ਇਹ ਜਿਹੜੀ ਬਾਟਮ ਰਹੇਗੀ ਉਹ ਇਸ ਤਰ੍ਹਾਂ ਪਲੇਨ ਰਹੇਗੀ, ਠੀਕ ਹੈ। ਪਹਿਲਾਂ ਤੁਹਾਨੂੰ ਦਿਖਾਈ ਆਪਾਂ ਬੂਟੀ ਵਾਲੀ ਬਾਟਮ ਦਿਖਾਈ ਹੈ, ਬਟ ਇਹ ਜਿਹੜੀ ਬਾਟਮ ਹੈ ਇਹ ਪਲੇਨ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਐਂਡ ਤੁਸੀਂ ਇਸ ਨੂੰ ਲਾਈਟ ਸਕਿਨ ਕਲਰ ਦੀ ਲੈਸ਼ ਵੀ ਲਗਵਾ ਸਕਦੇ ਹੋ ਐਂਡ ਇਹਦੇ ਵਿੱਚ ਬਹੁਤ ਹੀ ਪਿਆਰੀ ਜਿਹੀ ਪਿਆਜੀ ਜਿਹੀ ਅਨੀਅਨ ਜਿਹੀ ਸ਼ੇਡ ਹੈ, ਤੁਸੀਂ ਉਸ ਕਲਰ ਦੀ ਵੀ ਲੈਸ਼ ਲਗਵਾ ਕੇ ਸੂਟ ਨੂੰ ਸਟਿਚ ਕਰਵਾ ਸਕਦੇ ਹੋ। ਕਾਫੀ ਸਾਰੇ ਡਿਜ਼ਾਈਨ ਨੇ, ਸੂਟ ਨੂੰ ਡਿਜ਼ਾਈਨਿੰਗ ਕਿਵੇਂ ਦੇਣੀ ਉਹ ਤੁਹਾਨੂੰ ਖੁਦ ਨੂੰ ਜ਼ਿਆਦਾ ਪਤਾ ਹੋਵੇ। ਅਗਰ ਨਹੀਂ ਤੁਸੀਂ ਇੰਨੀ ਨੌਲੇਜ ਰੱਖਦੇ, ਤੁਹਾਡੇ ਕੋਲ ਟਾਈਮ ਨਹੀਂ ਹੁੰਦਾ, ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਆਪਣੇ ਅਕੋਰਡਿੰਗ ਤੁਹਾਨੂੰ ਸਟਿਚਿੰਗ ਕਰਕੇ ਭੇਜਾਂਗੇ। ਬਹੁਤ ਹੀ ਸੌਫਟ ਪਸ਼ਮੀਨਾ ਰਹੇਗਾ ਜੀ, ਆਰਾਮ ਨਾਲ ਤੁਸੀਂ ਸਰਦੀ ਵਿੱਚ ਵੇਅਰ ਕਰੋ, ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਇਰੀਟੇਸ਼ਨ ਨਹੀਂ ਹੋਏਗੀ। ਐਂਡ ਜਿਹੜੀ ਮੇਨ ਗੱਲ ਹੁੰਦੀ ਭੈਣਾਂ ਦੀ, ਅਮਨ ਇੱਥੇ ਬੁਰ ਤਾਂ ਨਹੀਂ ਆਏਗੀ, ਦੇਖੋ ਉਹ ਟਾਈਮ ਨਹੀਂ ਰਿਹਾ ਜੀ ਹੁਣ ਪਹਿਲਾਂ ਵਾਲਾ, ਠੀਕ ਹੈ ਜੀ। ਪਹਿਲੇ ਸਮੇਂ 'ਚ ਹੁੰਦਾ ਸੀ ਕਿ ਪਸ਼ਮੀਨੇ ਦੇ ਸੂਟਾਂ ਤੇ ਬੁਰ ਆ ਜਾਂਦੀ ਸੀ, ਬਟ ਅੱਜ ਦਾ ਟਾਈਮ ਇਦਾਂ ਦਾ ਕਿ ਹਰੇਕ ਹੀ ਜਿਹੜਾ ਹੈ ਫੈਬਰਿਕ ਆਉਂਦਾ ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਆਉਂਦਾ ਹੈ। ਲਓ ਜੀ, ਸੈਕਿੰਡ ਪ੍ਰਿੰਟ, ਤੁਸੀਂ ਪ੍ਰਿੰਟ ਸੇਮ ਰਹੇਗਾ, ਕਲਰ ਤੁਸੀਂ ਦੇਖ ਸਕਦੇ ਹੋ, ਕਲਰ ਥੋੜਾ ਡਿਫਰੈਂਟ ਰਹੇਗਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਰਸਟ ਕਲਰ ਹੈ, ਇਸ ਤਰ੍ਹਾਂ ਬਾਟਮ ਰਹੇਗੀ ਜੀ ਪਲੇਨ ਇਹਦੇ ਨਾਲ। ਚੈੱਕ ਕਰੋ, ਬਹੁਤ ਪਿਆਰੇ ਜਿਹੇ ਸ਼ੇਡਾਂ ਨੇ ਐਂਡ ਬਹੁਤ ਪਿਆਰੇ ਜਿਹੇ ਪ੍ਰਿੰਟ ਨੇ। ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ, ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਸੀਂ ਸਾਨੂੰ WhatsApp ਤੇ ਮੈਸੇਜ ਕਰਨਾ ਪਲੀਜ਼, SMS ਨਾ ਕਰਿਆ ਕਰੋ ਕਿਉਂਕਿ SMS ਤੇ ਸਾਡਾ ਧਿਆਨ ਨਹੀਂ ਜਾਂਦਾ। WhatsApp ਤੇ ਅਸੀਂ ਥੋੜਾ ਚਾਹੇ ਲੇਟ ਕਰਦੇ ਬਟ ਲੇਟ ਰਿਪਲਾਈ ਆਪਾਂ ਜ਼ਰੂਰ ਕਰ ਦਿੰਦੇ ਆ, ਠੀਕ ਹੈ ਜੀ। ਲਓ ਜੀ, ਇਹ ਵੀ ਪ੍ਰਿੰਟ ਚੈੱਕ ਕਰੋ, ਸੌਰੀ ਕਲਰ ਚੈੱਕ ਕਰੋ, ਪ੍ਰਿੰਟ ਸੇਮ ਰਹੇਗਾ। ਸੌਫਟ, ਬਹੁਤ ਜ਼ਿਆਦਾ ਸੌਫਟ ਪਸ਼ਮੀਨਾ ਜੀ, ਬਹੁਤ ਹੀ ਜ਼ਿਆਦਾ ਸੌਫਟ। ਤੁਹਾਨੂੰ ਬਿਲਕੁਲ ਨੇੜੇ ਤੋਂ ਮੈਂ ਫੈਬਰਿਕ ਚੈੱਕ ਕਰਵਾ ਦਿੰਨੀ ਆ, ਦੇਖੋ ਬਹੁਤ ਜ਼ਿਆਦਾ ਸੌਫਟ ਹੈ ਜੀ, ਫਿਟਿੰਗ ਵੀ ਅੱਛੀ ਬਣੇਗੀ ਐਂਡ ਤੁਹਾਨੂੰ ਬਿਲਕੁਲ ਪਾਏ ਦਾ ਪਤਾ ਨਹੀਂ ਚੱਲੇਗਾ ਕਿਉਂਕਿ ਲਾਈਟ weight ਹੈ। ਕਈ ਵਾਰ ਹੁੰਦਾ ਨਾ ਕਿ ਜਦੋਂ weight ਹੈ ਜ਼ਿਆਦਾ ਹੋ ਜਾਏ ਫੈਬਰਿਕ ਦਾ ਤਾਂ ਵੇਅਰ ਕਰਨ ਨੂੰ ਵੀ ਦਿਲ ਨਹੀਂ ਕਰਦਾ ਕਿ ਆਪਾਂ ਕੋਈ ਬੋਝ ਚੱਕਿਆ ਹੋਇਆ ਆਪਣੀ ਬਾਡੀ ਦੇ ਉੱਪਰ। ਤਾਂ ਇਹ ਬਹੁਤ ਜ਼ਿਆਦਾ ਲਾਈਟ weight ਹੈ ਐਂਡ ਬਹੁਤ ਹੀ ਸੁਪੀਰੀਅਰ ਕੁਆਲਿਟੀ ਹੈ, ਦਾਸ ਬ੍ਰਾਂਡ ਰਹੇਗਾ। 2.5 ਮੀਟਰ ਦੀ ਬਾਟਮ ਐਂਡ 2.5 the he shirt ਮਿਲੇਗੀ। ਟਰਾਊਜ਼ਰ ਬਣਾਓ, ਠੀਕ ਹੈ ਜੀ, ਸਟ੍ਰੇਟ ਸਲਵਾਰ ਬਣਾਓ ਤੁਸੀਂ, ਹੈਵੀ ਸਲਵਾਰ ਬਣਾਓ, ਤੁਹਾਡੀ ਚੁਆਇਸ ਤੇ ਡਿਪੈਂਡ ਕਰਦਾ ਕਿ ਤੁਸੀਂ ਕਿਸ ਤਰੀਕੇ ਦਾ ਸੂਟ ਜਿਹੜਾ ਡਿਜ਼ਾਈਨਿੰਗ ਕਰਾਉਣਾ ਪਸੰਦ ਕਰਦੇ ਹੋ। ਲਓ ਜੀ, ਜਿੰਨੇ ਵੀ ਕਲਰ ਪ੍ਰਿੰਟ ਸੀ ਆਪਾਂ ਸਾਰੇ ਤੁਹਾਨੂੰ ਦਿਖਾ ਦਿੱਤੇ ਨੇ। ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਪ੍ਰਿੰਟ ਪਸੰਦ ਹੈ, ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ ਐਂਡ ਸਟਿਚਿੰਗ ਵੀ ਕਰਵਾ ਸਕਦੇ ਹੋ। ਲਓ ਜੀ, ਇੱਕ ਕਲਰ ਰਹਿ ਗਿਆ ਸੀ ਜਿਹੜਾ ਤੁਹਾਨੂੰ ਆਪਾਂ ਪਹਿਲਾਂ ਪ੍ਰਿੰਟ ਦਿਖਾਏ ਨੇ, ਮੈਚਿੰਗ ਸਲਵਾਰ ਸੀ ਜਿਹਦੇ ਨਾਲ ਬੂਟੀ ਬਣੀ ਸੀ ਸਲਵਾਰ ਦੇ ਉੱਪਰ, ਤੇ ਇਹ ਕਲਰ ਰਹਿ ਗਿਆ ਸੀ। ਬਹੁਤ ਹੀ ਪਿਆਰੇ ਜਿਹੇ ਸੂਟ, ਚੈੱਕ ਕਰੋ, ਇਹ ਵੀ ਪ੍ਰਿੰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ।
ਇਸ ਤਰੀਕੇ ਨਾਲ, ਠੀਕ ਹੈ। ਬਹੁਤ ਹੀ ਪਿਆਰੇ ਜੀ। ਅਗਰ ਦੁਪੱਟੇ ਰੈਡੀ ਕਰਾਉਣਾ ਚਾਹੁੰਦੇ, ਤੁਸੀਂ ਕਰਵਾ ਸਕਦੇ ਹੋ। ਅਗਰ ਵਿਦਆਊਟ ਦੁਪੱਟਾ ਤੁਸੀਂ ਬਾਏ ਕਰਨਾ, ਤੁਸੀਂ ਸਾਡੇ ਤੋਂ ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਜਿੰਨੇ ਵੀ ਕਲਰ ਪ੍ਰਿੰਟ ਸੀ, ਤੁਹਾਨੂੰ ਸਾਰੇ ਆਪਾਂ ਦਿਖਾ ਦਿੱਤੇ ਨੇ। ਫੈਬਰਿਕ ਬਾਰੇ ਤੁਹਾਨੂੰ ਬਹੁਤ ਹੀ ਅੱਛੇ ਤਰੀਕੇ ਨਾਲ ਦੱਸ ਦਿੱਤਾ ਕਿ ਬਹੁਤ ਹੀ ਸੌਫਟ ਵਾਲਾ ਪਸ਼ਮੀਨਾ ਤੇ ਰਹੇਗਾ, ਦਾਸ ਬ੍ਰਾਂਡ ਰਹੇਗਾ। ਬ੍ਰਾਂਡ ਵੀ ਦੱਸ ਦਿੱਤਾ, ਫੈਬਰਿਕ ਵੀ ਦੱਸ ਦਿੱਤਾ ਐਂਡ ਇਹ ਵੀ ਦੱਸਤਾ ਕਿ ਕਿੰਨੇ ਦੀ ਤੁਹਾਡੀ ਸ਼ਰਟ ਰਹੇਗੀ ਐਂਡ ਕਿੰਨੇ ਦੀ ਬਾਟਮ ਰਹੇਗੀ। 2.5 ਦੀ ਸ਼ਰਟ ਐਂਡ 2.5 the he bottom ਮਿਲੇਗੀ ਤੁਹਾਨੂੰ। ਬਹੁਤ ਪਿਆਰੇ ਤੁਹਾਡੇ ਸੂਟ ਬਣਨਗੇ। ਫਰਸ਼ੀ ਸਲਵਾਰ ਬਣਾਉਣੀ, ਕੋਈ ਵੀ ਸਲਵਾਰ ਜਾਂ ਟਰਾਊਜ਼ਰ ਤੁਸੀਂ ਲਾਈਕ ਕਰ, ਤੁਸੀਂ ਆਪਣੇ ਅਕੋਰਡਿੰਗ ਇਹਨੂੰ ਡਿਜ਼ਾਈਨ ਕਰਵਾ ਸਕਦੇ ਹੋ, ਠੀਕ ਹੈ ਜੀ। ਚੈੱਕ ਕਰ ਲਓ, ਇਹ ਤੁਹਾਨੂੰ ਲਾਸਟ ਤੇ ਦਿਖਾਇਆ ਸੀ, ਹੁਣ ਤੁਹਾਨੂੰ ਪਹਿਲਾਂ ਦਿਖਾ ਰਿਹਾ। ਤੇ ਇਸ ਤਰ੍ਹਾਂ ਇਹਦੀ ਮੈਚਿੰਗ ਰਹੇਗੀ, ਦੇਖੋ। ਐਂਡ ਇਹ ਬਹੁਤ ਪਿਆਰਾ ਜਿਹਾ ਰਸਟ ਕਲਰ, ਇਹਦੇ ਵਿੱਚ ਤਿੰਨ ਕਲਰ ਨੇ ਜੀ। ਇਹ ਵਾਲੇ ਦੇਖੋ, ਪਲੇਨ ਬਾਟਮ ਦੇ ਨਾਲ ਤੁਹਾਨੂੰ ਤਿੰਨ ਕਲਰ ਮਿਲਣਗੇ, ਠੀਕ ਹੈ। ਐਂਡ ਇਹ ਜਿਹੜੀ ਪ੍ਰਿੰਟਿੰਗ ਵਾਲੀ ਸ਼ਰਟ ਹੈ, ਸੌਰੀ, ਪ੍ਰਿੰਟਿੰਗ ਵਾਲੀ ਜਿਹੜੀ ਬਾਟਮ ਹੈ, ਉਹਦੇ ਨਾਲ ਇਹ ਵਾਲੇ ਕਲਰ ਮਿਲਣਗੇ ਤੁਹਾਨੂੰ, ਚੈੱਕ ਕਰੋ। ਐਂਡ ਇਹ ਵੀ ਗ੍ਰੇ ਕਲਰ ਤੁਹਾਨੂੰ ਜਿਹੜਾ ਦਿਖਾਇਆ ਸੀ, ਇਸ ਤਰ੍ਹਾਂ। ਇਸ ਤਰੀਕੇ ਨਾਲ ਇਹ ਵੀ ਕਲਰ ਬਹੁਤ ਪਿਆਰਾ, ਮਹਿੰਦੀ ਜਿਹੀ ਸ਼ੇਡ ਹੈ ਇਹਦੀ, ਬਿਲਕੁਲ ਨਿਊ ਕਲਰ ਆਇਆ ਜੀ। ਇਹ ਵੀ ਕਲਰ ਬਹੁਤ ਪਿਆਰਾ। ਸਾਰੇ ਹੀ ਕਲਰ ਇੱਕ ਤੋਂ ਇੱਕ ਨੇ ਜੀ, ਕੋਈ ਵੀ ਪ੍ਰਿੰਟ ਇਦਾਂ ਦਾ ਨਹੀਂ ਹੈਗਾ ਕਿ ਜਿਹੜਾ ਤੁਹਾਨੂੰ ਨਾ ਪਸੰਦ ਆਵੇ। ਦੇਖੋ, ਚੈੱਕ ਕਰੋ, ਜਿਹੜਾ ਜਿਹੜਾ ਕਲਰ ਪ੍ਰਿੰਟ ਚਾਹੀਦਾ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਜਿਹੜਾ ਕਰ ਸਕਦੇ ਹੋ। ਚਲੋ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ, ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ ਐਂਡ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।